ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸ।
ਮੇਰਾ ਰਜਿੰਦਰ ਸਿੰਘ, ਮੈਨੇਜਰ ਸ਼੍ਰੀ ਦਰਬਾਰ ਸਾਹਿਬ।
ਸਰ, ਕੀ ਉਪਰਾਲਾ ਕੀਤਾ ਗਿਆ ਸਰਹੱਦੀ ਇਲਾਕਿਆਂ ਵਾਸਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ?
ਗੁਰਦੁਆਰਾ ਅਹ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਜਿਹੜਾ ਵਾ ਵਿਸ਼ੇਸ਼ ਉਪਰਾਲਾ ਕਰਦਾ, ਜਿਹੜਾ ਤਿੰਨ ਦਿਨ ਤੋਂ ਜਿਹੜਾ ਵਾ ਸਾਰਾ ਸਾਰੇ ਜਿਹੜੇ ਪਿੰਡ ਗੁਰਦੁਆਰਿਆਂ ਦੇ ਵਿੱਚ ਲੰਗਰ ਸੇਵਾਵਾਂ ਤੇ ਰਿਹਾਇਸ਼ ਦਾ ਪ੍ਰਬੰਧ ਕੀਤੇ। ਉਸ ਦੇ ਨਾਲ ਨਾਲ ਜਿਹੜਾ ਵਾ ਅਹ, ਸੰਗਤਾਂ ਵਾਸਤੇ ਜਿਹੜਾ ਵਾ ਉਹ ਮੈਡੀਕਲ ਸਹੂਲਤ ਦਾ ਵੀ ਉਪਰਾਲਾ ਕੀਤਾ ਗਿਆ। ਉਸ ਦੇ ਨਾਲ ਨਾਲ ਜਿਹੜਾ ਵਾ ਅ- ਜਿਹੜੇ ਗੁਰਦੁਆਰਾ ਸਾਹਿਬਾਨ ਹੈ ਜਿਹੜੇ ਸਰਹੱਦੀ ਪਿੰਡਾਂ ਦੇ ਵਿੱਚ, ਉਹਨਾਂ ਤੇ ਮਹਾਰਾਜ ਦੀ ਜਿਹੜੇ ਸਰੂਪ ਹੈ ਉਹਨਾਂ ਨੂੰ ਸੁਰੱਖਿਅਤ ਜਗ੍ਹਾਵਾਂ ਤੇ ਲਿਆਉਣ ਵਾਸਤੇ ਸੰਗਤਾਂ ਦੀ ਸਹਿਮਤੀ ਦੇ ਨਾਲ, ਪਿੰਡਾਂ ਵਾਸੀਆਂ ਦੀ, ਪਿੰਡ ਦੇ ਮੋਹਤਬਰਾਂ ਦੀ ਸਹਿਮਤੀ ਦੇ ਨਾਲ ਪਿੱਛੇ ਵਿਸ਼ੇਸ਼ ਜਿਹੜੀਆਂ ਸੁਰੱਖਿਅਤ ਜਗ੍ਹਾਵਾਂ ਤੇ ਖੜਨ ਵਾਸਤੇ ਜਿਹੜਾ ਵਾ ਉਹ ਵੀ ਉਪਰਾਲੇ ਜਿਹੜੇ ਕੀਤੇ ਗਏ ਆ। ਤੇ ਉਹਦੇ ਵਾਸਤੇ ਜਿਹੜਾ ਵਾ ਗੁਰਦੁਆਰਾ ਅਹ, ਵਾਂ ਤਾਰਾ ਸਿੰਘ ਆ, ਬਾਬਾ ਬੁੱਢਾ ਸਾਹਿਬ ਆ, ਰਤੋਕੇ ਆ, ਅਹ, ਸਤਨਾਣੀ ਸਾਹਿਬ ਆ, ਰਮਦਾਸ ਆ, ਇਹਨਾਂ ਗੁਰਦੁਆਰਿਆਂ ਦੇ ਵਿੱਚ ਜਿਹੜਾ ਵਾ ਇਹ ਜਿਹੜੀਆਂ ਪਾਲਕੀ ਸਾਹਿਬ ਵਾਲੀਆਂ ਬੱਸਾਂ ਸੁਸ਼ੋਭਿਤ ਕੀਤੀਆਂ ਗਈਆਂ। ਜਦੋਂ ਮਰਜ਼ੀ ਮਹਾਰਾਜ ਦੀ ਸਵਾਰੀ ਤੇ ਜਦੋਂ ਜ਼ਰੂਰਤ ਪਈ, ਪਿੰਡ ਵਾਲੇ ਸੁਣਾ ਦੇਣਗੇ, ਉਹ ਉਹਦਾ ਜਿਹੜਾ ਆਪਣਾ ਲਿਆਂਦੇ ਜਾਣਗੇ।
ਮਲੇ ਸਾਹਿਬ, ਇਹ ਮੀਟਿੰਗਾਂ ਦਾ ਦੌਰ ਚੱਲਦਾ ਪਿਆ ਤੁਹਾਡੇ ਆ ਵਫਦ ਪਹੁੰਚਿਆ ਕਿ ਪਿੰਡਾਂ ਦੇ ਵਿੱਚ ਕੋਈ?
ਬਿਲਕੁਲ, ਸਾਡੇ ਪ੍ਰਚਾਰਕ ਸਾਹਿਬਾਨ ਜਿਹੜੇ ਪਿੰਡਾਂ ਦੇ ਵਿੱਚ ਪਹੁੰਚੇ ਆ, ਜਿੱਥੇ ਜਿੱਥੇ ਵੀ ਪਿੰਡ ਵਾਲੇ ਜਿਹੜਾ ਕੋਈ ਦੇਣਗੇ ਆਪਣਾ ਸਹਿਯੋਗ, ਦੱਸਣਗੇ ਸਾਨੂੰ ਵੀ ਸਾਡੇ ਮਹਾਰਾਜ ਦੀ ਸਵਾਰੀ ਜਿਹੜੀ ਹੈ ਸੁਰੱਖਿਅਤ ਜਗ੍ਹਾ ਤੇ, ਉਹ ਜਿਹੜਾ ਸੁਰੱਖਿਅਤ ਜਗ੍ਹਾ ਤੇ ਲੈ ਕੇ ਆਏ ਆ।
ਤੇ ਪਿੰਡ ਜਿਹੜੇ ਪਿੰਡ ਦੇ ਸਰਹੱਦੀ ਲੋਕ ਇੱਥੋਂ ਉੱਠਣਗੇ, ਉਹਨਾਂ ਵਾਸਤੇ ਸ਼੍ਰੋਮਣੀ ਕਮੇਟੀ ਵੱਲੋਂ ਕੀ ਇੰਤਜ਼ਾਮ ਕੀਤੇ ਗਏ ਰਹਿਣ ਲਈ?
ਉਹਨਾਂ ਵੱਲੋਂ ਤਾਂ ਤਿੰਨ ਤਿੰਨ ਦਿਨ ਹੋ ਗਏ ਪ੍ਰਬੰਧ ਕੀਤੇ, ਜੇ ਕਿਸੇ ਨੂੰ ਰਿਹਾਇਸ਼ ਦੀ ਆ, ਲੰਗਰ ਦਾ ਹੀ ਆ, ਮੇਨ ਤੇ ਇਹੀ ਆ। ਤੇ ਅਜੇ ਤੱਕ ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਅਗਰ ਜੇ ਹੁੰਦੀ ਆ ਤੇ ਕੋਈ ਗੱਲ ਨਹੀਂ, ਐਸੇ ਤਿਆਰੀ ਬਿਰ ਤਿਆਰ।
ਕੋਈ ਗੁਰਦੁਆਰਾ में ਅਨਾਉਂਸਮੈਂਟ ਵਗੈਰਾ ਵੀ ਕੀਤੀ ਜਾ ਰਹੀ ਹੈ?
ਅਨਾਉਂਸਮੈਂਟ ਹੈ, ਜਿਹੜੇ ਸਾਡੇ ਪ੍ਰਚਾਰਕ ਸਮਾਨ ਧਰਮ ਪ੍ਰਚਾਰ ਕਮੇਟੀ ਦੇ ਪਿੰਡਾਂ 'ਚ ਜਾ ਰਹੇ, ਉਹ ਅਨਾਉਂਸਮੈਂਟ ਹੀ ਹੈ।
ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸ।
ਮੇਰਾ ਰਜਿੰਦਰ ਸਿੰਘ, ਮੈਨੇਜਰ ਸ਼੍ਰੀ ਦਰਬਾਰ ਸਾਹਿਬ।
ਸਰ, ਕੀ ਉਪਰਾਲਾ ਕੀਤਾ ਗਿਆ ਸਰਹੱਦੀ ਇਲਾਕਿਆਂ ਵਾਸਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ?
ਗੁਰਦੁਆਰਾ ਅਹ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਜਿਹੜਾ ਵਾ ਵਿਸ਼ੇਸ਼ ਉਪਰਾਲਾ ਕਰਦਾ, ਜਿਹੜਾ ਤਿੰਨ ਦਿਨ ਤੋਂ ਜਿਹੜਾ ਵਾ ਸਾਰਾ ਸਾਰੇ ਜਿਹੜੇ ਪਿੰਡ ਗੁਰਦੁਆਰਿਆਂ ਦੇ ਵਿੱਚ ਲੰਗਰ ਸੇਵਾਵਾਂ ਤੇ ਰਿਹਾਇਸ਼ ਦਾ ਪ੍ਰਬੰਧ ਕੀਤੇ। ਉਸ ਦੇ ਨਾਲ ਨਾਲ ਜਿਹੜਾ ਵਾ ਅਹ, ਸੰਗਤਾਂ ਵਾਸਤੇ ਜਿਹੜਾ ਵਾ ਉਹ ਮੈਡੀਕਲ ਸਹੂਲਤ ਦਾ ਵੀ ਉਪਰਾਲਾ ਕੀਤਾ ਗਿਆ। ਉਸ ਦੇ ਨਾਲ ਨਾਲ ਜਿਹੜਾ ਵਾ ਅ- ਜਿਹੜੇ ਗੁਰਦੁਆਰਾ ਸਾਹਿਬਾਨ ਹੈ ਜਿਹੜੇ ਸਰਹੱਦੀ ਪਿੰਡਾਂ ਦੇ ਵਿੱਚ, ਉਹਨਾਂ ਤੇ ਮਹਾਰਾਜ ਦੀ ਜਿਹੜੇ ਸਰੂਪ ਹੈ ਉਹਨਾਂ ਨੂੰ ਸੁਰੱਖਿਅਤ ਜਗ੍ਹਾਵਾਂ ਤੇ ਲਿਆਉਣ ਵਾਸਤੇ ਸੰਗਤਾਂ ਦੀ ਸਹਿਮਤੀ ਦੇ ਨਾਲ, ਪਿੰਡਾਂ ਵਾਸੀਆਂ ਦੀ, ਪਿੰਡ ਦੇ ਮੋਹਤਬਰਾਂ ਦੀ ਸਹਿਮਤੀ ਦੇ ਨਾਲ ਪਿੱਛੇ ਵਿਸ਼ੇਸ਼ ਜਿਹੜੀਆਂ ਸੁਰੱਖਿਅਤ ਜਗ੍ਹਾਵਾਂ ਤੇ ਖੜਨ ਵਾਸਤੇ ਜਿਹੜਾ ਵਾ ਉਹ ਵੀ ਉਪਰਾਲੇ ਜਿਹੜੇ ਕੀਤੇ ਗਏ ਆ। ਤੇ ਉਹਦੇ ਵਾਸਤੇ ਜਿਹੜਾ ਵਾ ਗੁਰਦੁਆਰਾ ਅਹ, ਵਾਂ ਤਾਰਾ ਸਿੰਘ ਆ, ਬਾਬਾ ਬੁੱਢਾ ਸਾਹਿਬ ਆ, ਰਤੋਕੇ ਆ, ਅਹ, ਸਤਨਾਣੀ ਸਾਹਿਬ ਆ, ਰਮਦਾਸ ਆ, ਇਹਨਾਂ ਗੁਰਦੁਆਰਿਆਂ ਦੇ ਵਿੱਚ ਜਿਹੜਾ ਵਾ ਇਹ ਜਿਹੜੀਆਂ ਪਾਲਕੀ ਸਾਹਿਬ ਵਾਲੀਆਂ ਬੱਸਾਂ ਸੁਸ਼ੋਭਿਤ ਕੀਤੀਆਂ ਗਈਆਂ। ਜਦੋਂ ਮਰਜ਼ੀ ਮਹਾਰਾਜ ਦੀ ਸਵਾਰੀ ਤੇ ਜਦੋਂ ਜ਼ਰੂਰਤ ਪਈ, ਪਿੰਡ ਵਾਲੇ ਸੁਣਾ ਦੇਣਗੇ, ਉਹ ਉਹਦਾ ਜਿਹੜਾ ਆਪਣਾ ਲਿਆਂਦੇ ਜਾਣਗੇ। ਸੁਰੱਖਿਅਤ।
ਮਲੇ ਸਾਹਿਬ, ਇਹ ਮੀਟਿੰਗਾਂ ਦਾ ਦੌਰ ਚੱਲਦਾ ਪਿਆ ਤੁਹਾਡੇ ਆ ਵਫਦ ਪਹੁੰਚਿਆ ਕਿ ਪਿੰਡਾਂ ਦੇ ਵਿੱਚ ਕੋਈ?
ਬਿਲਕੁਲ, ਸਾਡੇ ਪ੍ਰਚਾਰਕ ਸਾਹਿਬਾਨ ਜਿਹੜੇ ਪਿੰਡਾਂ ਦੇ ਵਿੱਚ ਪਹੁੰਚੇ ਆ, ਜਿੱਥੇ ਜਿੱਥੇ ਵੀ ਪਿੰਡ ਵਾਲੇ ਜਿਹੜਾ ਕੋਈ ਦੇਣਗੇ ਆਪਣਾ ਸਹਿਯੋਗ ਦੱਸਣਗੇ ਸਾਨੂੰ ਵੀ ਸਾਡੇ ਮਹਾਰਾਜ ਦੀ ਸਵਾਰੀ ਜਿਹੜੀ ਹੈ ਸੁਰੱਖਿਅਤ ਜਗ੍ਹਾ ਤੇ, ਉਹ ਜਿਹੜਾ ਸੁਰੱਖਿਅਤ ਜਗ੍ਹਾ ਤੇ ਲੈ ਕੇ ਆਏ ਆ।
ਤੇ ਪਿੰਡ ਜਿਹੜੇ ਪਿੰਡ ਦੇ ਸਰਹੱਦੀ ਲੋਕ ਇੱਥੋਂ ਉੱਠਣਗੇ, ਉਹਨਾਂ ਵਾਸਤੇ ਸ਼੍ਰੋਮਣੀ ਕਮੇਟੀ ਵੱਲੋਂ ਕੀ ਇੰਤਜ਼ਾਮ ਕੀਤੇ ਗਏ ਰਹਿਣ ਲਈ?
ਉਹਨਾਂ ਵੱਲੋਂ ਤਾਂ ਤਿੰਨ ਤਿੰਨ ਦਿਨ ਹੋ ਗਏ ਪ੍ਰਬੰਧ ਕੀਤੇ, ਜੇ ਕਿਸੇ ਨੂੰ ਰਿਹਾਇਸ਼ ਦੀ ਆ, ਲੰਗਰ ਦਾ ਹੀ ਆ, ਮੇਨ ਤੇ ਇਹੀ ਆ। ਤੇ ਅਜੇ ਤੱਕ ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ। ਅਗਰ ਜੇ ਹੁੰਦੀ ਆ ਤੇ ਕੋਈ ਗੱਲ ਨਹੀਂ, ਐਸੇ ਤਿਆਰੀ ਬਿਰ ਤਿਆਰ।
ਕੋਈ ਗੁਰਦੁਆਰਾ में ਅਨਾਉਂਸਮੈਂਟ ਵਗੈਰਾ ਵੀ ਕੀਤੀ ਜਾ ਰਹੀ ਹੈ?
ਅਨਾਉਂਸਮੈਂਟ ਹੈ, ਜਿਹੜੇ ਸਾਡੇ ਪ੍ਰਚਾਰਕ ਸਮਾਨ ਧਰਮ ਪ੍ਰਚਾਰ ਕਮੇਟੀ ਦੇ ਪਿੰਡਾਂ 'ਚ ਜਾ ਰਹੇ, ਉਹ ਅਨਾਉਂਸਮੈਂਟ ਹੀ ਹੈ।